ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਖੜਾ ਇਸ ਟਾਈਮ Bathinda Bathinda ਬੀਬੀ ਵਾਲਾ ਰੋਡ, ਢਿੱਲੋਂ ਜਿੰਮ ਦੇ ਸਾਹਮਣੇ ਗਲੀ ਆਉਂਦੀ ਆ ਤੇ ਇੱਥੇ ਜੀ ਜੈ ਲక్ష్ਮੀ ਇੰਟੀਰੀਅਰ ਡੈਕੋਰੇਸ਼ਨ ਆ, ਹੋਲਸੇਲ ਦੀ PVC ਸੀਟ ਤੇ ਜਿਵੇਂ ਵੱਡੇ ਵੱਡੇ ਸ਼ੋਰੂਮ ਤਿਆਰ ਹੋਏ ਵੇ ਹੁੰਦੇ ਆ, ਦੁਕਾਨਾਂ, ਹੋਰ ਚੀਜ਼ਾਂ ਹਨਾ, ਉਹਦਾ ਹੋਲਸੇਲ ਵੀ ਰਿਟੇਲ ਵੀ, ਜਿਵੇਂ ਕਮਰੇ ਤਿਆਰ ਕਰਾਉਣੇ ਹੁੰਦੇ ਆ ਤੇ ਉਹਨਾਂ ਕੋਲ ਬੰਦੇ ਵੀ ਹੈਗੇ ਆ। ਜੇ ਕਿਸੇ ਦੁਕਾਨਦਾਰ ਨੇ ਜਾਂ ਕਿਸੇ ਮਿਸਤਰੀ ਨੇ ਮਾਲ ਖਰੀਦਣਾ ਤਾਂ ਉਹ ਵੀ ਖਰੀਦ ਸਕਦਾ। ਡਿਜ਼ਾਈਨ ਅਤੇ ਬਾਕੀ ਸਾਰਾ ਸਿਸਟਮ ਤੁਹਾਨੂੰ ਅਸੀਂ ਦਿਖਾਉਣੇ ਆ। ਪਹਿਲਾਂ ਦੇਖੋ ਜਿਵੇਂ ਇਹਨਾਂ ਦਾ ਦਫ਼ਤਰ ਕਿੰਨਾ ਸੋਹਣਾ ਤਿਆਰ ਕੀਤਾ ਹੋਇਆ ਹਨਾ, ਇਸ ਤਰ੍ਹਾਂ ਦਾ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਫੋਟੋ ਦਿਖਾ ਕੇ ਤੁਸੀਂ ਜਿਹੋ ਜਿਹਾ ਜਿਹੋ ਜਿਹੀ ਫੋਟੋ ਦਿਖਾਓਗੇ ਉਹੋ ਜਿਹਾ ਤੁਹਾਨੂੰ ਇਹ ਤਿਆਰ ਕਰਵਾ ਕੇ ਦੇ ਦੇਣਗੇ। ਇਹਨਾਂ ਕੋਲੇ ਘੱਟੋ ਘੱਟ ਸੱਠ ਸੱਤਰ ਮਿਸਤਰੀ ਰੱਖੇ ਹੋਏ ਨੇ। ਜੇ ਤੁਸੀਂ ਮਿਸਤਰੀ ਦੇਖ ਰਹੇ ਹੋ, ਤੁਸੀਂ ਮਾਲ ਖਰੀਦਣਾ ਤਾਂ ਬਹੁਤ ਘੱਟ ਸਸਤੇ ਰੇਟਾਂ ਤੇ Bathinda ਦੀ ਇੱਕੋ ਇੱਕ ਦੁਕਾਨ ਹੈ। ਤੇ ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਬਾਈ ਜੀ ਆਪਣਾ?
ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਮੇਰਾ ਨਰੇਸ਼ ਕੁਮਾਰ।
ਨਰੇਸ਼ ਕੁਮਾਰ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਬਾਈ ਜੀ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ PVC ਸ਼ੀਟ।
ਅੱਛਾ, ਹੋਲਸੇਲ ਦਾ ਵੀ ਕਰਦੇ ਹੋ ਤੇ ਰਿਟੇਲ ਦਾ?
ਹਾਂਜੀ, ਹੋਲਸੇਲ ਤੇ ਰਿਟੇਲ ਦੋਨਾਂ ਦਾ ਹੀ ਕੰਮ ਹੈ ਜੀ ਆਪਣਾ।
ਠੀਕ ਹੈ,
ਮੇਨ ਆਪਣਾ ਰਿਟੇਲ ਤੇ ਹੋਲਸੇਲ ਦੋਨਾਂ ਹੀ ਕੰਮ ਚੱਲ ਰਿਹਾ ਜੀ ਆਪਣਾ ਓਵਰਆਲ।
ਓਕੇ। ਮੈਂ ਪਹਿਲਾਂ ਦਰਸ਼ਕਾਂ ਨੂੰ ਦੱਸ ਕੇ ਰਿਹਾ ਵੀ ਤੁਸੀਂ ਕੋਈ ਫੋਟੋ ਲਿਆਓ ਕਿਸੇ ਰੂਮ ਦੀ, ਉਦਾਂ ਦਾ ਤਿਆਰ ਕਰਵਾ ਦੇਣਗੇ।
ਉਦਾਂ ਦਾ ਤਿਆਰ ਹੋ ਜਾਊਗਾ ਵਿਦਇਨ ਦੋ ਦਿਨਾਂ ਦੇ ਵਿੱਚ ਵਿੱਚ ਤਿਆਰ ਕਰ ਦਾਂਗੇ ਉਸ ਤਰ੍ਹਾਂ ਦਾ ਕਮਰਾ।
ਅੱਛਾ, ਮਾੜਾ ਦਿਖਾਇਓ ਵੀਰੇ ਕੀ ਕੀ ਕੁਆਲਿਟੀ ਹੈ। ਜਿਵੇਂ ਆਪਾਂ ਸ਼ੋਰੂਮਾਂ 'ਚ ਜਾਂਦੇ ਹਾਂ, ਹੋਰ ਵੱਡੇ ਮੰਨ ਲਾ ਉਹਨਾਂ ਦੇ ਵਿੱਚ ਆਪਣੇ ਜਿਵੇਂ ਦੁਕਾਨਾਂ ਹੁੰਦੀਆਂ ਵੱਡੇ ਵੱਡੇ ਸ਼ੋਰੂਮ ਤਿਆਰ ਕਰਨਾ ਹਨਾ ਆ ਇਹ।
ਹਾਂਜੀ, ਮੈਂ ਸ਼ੋਰੂਮਾਂ ਦੇ ਵਿੱਚ ਅੱਜ, ਹਾਂਜੀ, ਆ ਆ ਯੂਵੀ ਸ਼ੀਟਾਂ ਇਹ, ਹਾਂ, ਇਹ ਅੱਜ ਇਹ ਅੱਜ ਕੱਲ੍ਹ ਸ਼ੋਰੂਮਾਂ 'ਚ ਬੜੀ ਤਿਆਰ ਕਰਦੇ ਵੀ ਆਮ ਤਿਆਰ, ਜਿਹੜਾ ਤੁਹਾਨੂੰ ਲਗਜ਼ਰੀ ਸ਼ੋਰੂਮ ਜਾਂ ਲਗਜ਼ਰੀ ਰੂਮ ਤਿਆਰ ਹੋਇਆ ਮਿਲੂ, ਇਸ ਚੀਜ਼ ਦਾ ਮਿਲੂ।
ਅੱਛਾ, ਯੂਵੀ ਸੀਟ ਵੱਜਦੀ ਹੈ। ਹੂੰ,
ਨਾਲ ਇਹਦੇ ਲੂਵਰ ਲੱਗੇਗਾ ਵਧੀਆ।
ਠੀਕ ਹੈ।
ਉਹ ਡਿਜ਼ਾਈਨ ਕੱਢ ਕੇ ਦਿਖਾ ਬੇਟਾ, ਗੋਲਡਨ ਵੁਡਨ ਜਿਹੜੇ, ਹਾਂ ਕੱਢ ਲੈਣਾ ਇਹ।
ਆ ਪਿੰਟੂ ਦਿਖਾ ਸਾਰੇ ਡਿਜ਼ਾਈਨ ਜੇ।
ਉਹ ਸਾਰੇ ਡਿਜ਼ਾਈਨ ਦਿਖਾ ਦੇ, ਉਹ ਕੱਢ ਦੇ।
ਅੱਛਾ, ਇਹ ਇਹਦੇ ਵਿੱਚ ਕਿੰਨੇ ਡਿਜ਼ਾਈਨ ਆ ਵੀਰੇ?
ਇੱਧਰ ਆ ਜਾ ਆਪਣਾ ਆਪਣਾ ਹੂੰ ਇਹਦੇ ਵਿੱਚ ਬਾਈ ਜੀ ਆਪਣੇ ਕੋਲੇ ਅੱਸੀ ਡਿਜ਼ਾਈਨ ਦਾ ਸਟਾਕ ਅਵੇਲੇਬਲ ਮਿਲੂਗਾ।
ਇਹਦੇ ਵਿੱਚ ਅੱਸੀ ਡਿਜ਼ਾਈਨ ਇਹਦੇ ਚ ਮਿਲਣਗੇ।
ਹਾਂਜੀ, ਕੁਆਲਿਟੀ ਬਾਈ ਜੀ ਆਪਣੇ ਕੋਲ ਇੱਕੋ ਹੀ ਕੁਆਲਿਟੀ ਰੱਖਦੇ ਹਾਂ ਵਧੀਆ, ਤਿੰਨ ਐਮ ਐਮ ਦੀ।
ਤੇ ਕੁਆਲਿਟੀ ਇੱਕ। ਅੱਛਾ, ਠੀਕ ਹੈ, ਠੀਕ ਹੈ,
ਮਾਰਕੀਟ ਦੇ ਵਿੱਚ ਲੋਕ ਦੋ ਐਮ ਐਮ ਹੀ ਵੇਚੀ ਜਾਂਦੇ ਆ, ਹਲਕਾ ਮਾਲ ਹੀ ਵੇਚੀ ਜਾਂਦੇ ਆ, ਵੀ ਉਹਦੇ ਨਾਲ ਦਸ ਵੀਹ ਰੁਪਏ ਘਟਣ ਦੇ ਮਾਰੇ ਕੁਆਲਿਟੀ ਘਟੀਆ ਵੇਚਦੇ, ਆਪਾਂ ਤਿੰਨ ਐਮ ਐਮ ਹੀ ਵੇਚਦੇ ਹਾਂ।
ਹੂੰ, ਠੀਕ ਹੈ। ਇਹ ਤੋਂ ਇਹ ਤੋਂ ਇਲਾਵਾ ਆਪਣੇ ਕੋਲੇ ਆ ਗਈ PVC.
ਨਹੀਂ, ਬਹੁਤ ਚੀਜ਼ਾਂ ਆ ਗਈਆਂ, ਲੂਵਰਸ ਅੱਜ ਨਵੀਆਂ ਤੋਂ ਨਵੀਆਂ ਚੀਜ਼ਾਂ ਚੱਲਦੀਆਂ ਜੋ।
ਹਾਂ, ਇਹ ਸਾਰੀਆਂ ਦਿਖਾ ਦੇ ਵੀਰ, ਹੁਣ ਸਾਨੂੰ ਤਾਂ ਇੰਨਾ ਇਹਦੇ ਬਾਰੇ ਨਹੀਂ ਪਤਾ।
ਹਾਂ
ਇਹ ਕੀ, ਇਹਨੂੰ ਕੀ ਬੋਲਦੇ ਆ?
ਹਾਂ, ਇਹਨੂੰ ਲੂਵਰ ਕਹਿੰਦੇ ਆ ਜੀ, ਫਲੂਟਡ ਲੂਵਰ।
ਲੂਬਰ।
ਹਾਂ, ਆ ਦੇਖੋ, ਦਿਖਾ ਬੇਟਾ ਸਾਰੇ ਦੇਖੋ ਜੀ,
ਅੱਛਾ, ਲੂਬਰ। ਅੱਛਾ, ਲੂਬਰ ਦੇ ਵਿੱਚ ਆਪਣੇ ਕੋਲੇ ਵੱਖਰੇ ਵੱਖਰੇ ਡਿਜ਼ਾਈਨ, ਰੰਗ, ਬਹੁਤ ਕੁਛ ਹੈ ਵੀਰੇ।
ਬਹੁਤ।
ਬਾਈ ਕੋਲੇ ਘੱਟੋ ਘੱਟ ਪੰਜ ਸੱਤ ਵੱਡੇ ਜਿਹੜੇ ਹੈਗੇ ਆ ਹਾਲ ਭਰੇ ਪਏ ਆ। ਇਹਨੂੰ ਗਡਾਊਨ, ਇਹ ਗਡਾਊਨ ਵੀ ਕਹਿ ਦਿੰਦੇ ਆ ਨਾ, ਜਦੋਂ ਆਪਾਂ ਵੱਡੇ ਵੱਡੇ ਹਾਲ ਭਰੇ ਪਏ ਆ।
ਹੂੰ
ਸਾਨੂੰ ਆ ਤੁਸੀਂ ਦੇਖ ਵੀ ਰਹੇ ਹੋ, ਆ ਦੇਖੋ ਬਾਈ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। ਜੇ ਵੀਰੇ ਗੱਲ ਕਰੀਏ ਰੇਟ ਦੀ, ਗੱਲ ਸੁਣ ਵੀ ਤੁਹਾਡੇ ਕੋਲੇ ਲੋਕ ਕਿਉਂ ਆਉਣ?
ਇਹ ਬਾਈ ਜੀ ਆਪਣਾ ਹੋਲਸੇਲ ਜੋ ਰੇਟ ਆਪਾਂ ਦੁਕਾਨਦਾਰਾਂ ਨੂੰ ਦਿੰਦੇ ਆ, ਉਹੀ ਰੇਟ ਆਪਾਂ ਹਰ ਇੱਕ ਕਸਟਮਰ ਨੂੰ ਰਿਟੇਲ 'ਚ ਵੀ ਦਿੰਦੇ ਆ।
ਹੂੰ, ਚਾਹੇ ਮੈਂ
ਆ ਹੁਣ ਤੁਸੀਂ ਦੇਖਿਆ ਹੀ ਆ, ਕਸਟਮਰਾਂ ਨੂੰ ਮਾਲ ਦਿੱਤਾ ਜਿਵੇਂ ਵੀ ਉਹ ਪਹਿਲਾਂ ਅਗਲੇ ਚਲੇ ਗਏ, ਜਦੋਂ ਆਪਾਂ ਉਹ ਰੇਟ ਦੱਸਿਆ ਤਾਂ ਅਗਲਾ ਆਪਣੇ ਆਪ ਲਏਗਾ, ਉਹੀ ਰੇਟ ਵਾ।
ਹੂੰ ਹਾਂ ਵੀਰੇ, ਕਸਟਮਰ ਨਾ ਜਾ ਰਿਹਾ ਸੀਗਾ ਤੇ ਬਾਈ ਨੇ ਜਦੋਂ ਰੇਟ ਦੱਸਿਆ ਤੇ ਉੱਥੋਂ ਵਾਪਸ ਆ ਕੇ, ਮੁੜ ਕੇ ਵਾਪਸ ਆ ਕੇ ਲੈ ਕੇ ਗਿਆ।
ਇਹ
ਤੇ ਬਾਕੀ ਬਾਈ ਕੋਲੇ ਗਾਹਕ ਬਹੁਤ ਹੈ, ਅਸੀਂ ਘੱਟੋ ਘੱਟ ਅੱਧਾ ਘੰਟਾ ਵੇਟ ਕਰੀ ਗੱਲਬਾਤ ਕਰਨ ਲਈ, ਤੇ ਬਾਈ ਕਹਿੰਦਾ ਵੀ ਵਿੱਚ ਦੀ ਬਣਾ ਲਈਏ।
ਡਾਰਕ ਰੰਗ ਦਿਖਾ ਦਿਓ
ਤੇ ਕਸਟਮਰ ਕੋਈ ਨਾ ਕੋਈ ਤਾਂ ਗੱਲ ਹੈ। Bathinda ਏ ਦੇ ਵਿੱਚ ਐਡਰੈਸ ਤੁਹਾਨੂੰ ਅਸੀਂ ਦੱਸਤਾ ਆ, ਇਹਨਾਂ ਦਾ ਨੰਬਰ ਹੈ ਵੀਰੇ। ਭੇਜਣ ਭੁੱਜਣ ਦਾ ਪ੍ਰਬੰਧ ਸਾਰਾ?
ਬਾਈ ਜੀ। ਗੱਡੀਆਂ ਆਉਂਦੀਆਂ, ਆਪਾਂ ਮਾਰਕੀਟ ਚੋਂ ਬੁਲਾਉਣੇ ਆ ਗੱਡੀਆਂ, ਆਹ ਗੱਡੀਆਂ ਵਾਲੇ ਬੈਠੇ, ਗੱਡੀਆਂ ਲੋਡ ਹੋਈ ਜਾਂਦੇ ਬਾਈ ਦੀਆਂ।
ਹਾਂ,
ਇਹ ਮੰਨ ਲਓ ਫਾਜ਼ਿਲਕਾ ਚੱਲਿਆ ਇੱਕ ਗੱਡੀ ਦੀ, ਅਬੋਹਰ ਚੱਲੀ ਆ, ਤੇ ਦੁਕਾਨਦਾਰਾਂ ਦੇ ਮਾਲ ਚੱਲਿਆ, ਲੋਡ ਹੋਈ ਜਾਂਦੀਆਂ।
ਅੱਛਾ, ਦੁਕਾਨਦਾਰਾਂ ਦਾ ਮਾਲ, ਠੀਕ ਹੈ। ਮਿਸਤਰੀ ਤੁਹਾਡੇ ਕੋਲ ਟੌਪ ਹੈ ਜਮਾ?
ਸਭ ਐਂਡ ਵਾਲੇ ਮਿਸਤਰੀ ਆ ਜੀ ਆਪਣੇ ਕੋਲ।
ਅੱਛਾ, ਆਹ ਦਿਖਾ ਵੀਰੇ ਨੇੜੇ ਕਰਕੇ ਸਾਰੇ, ਦੇਖੋ ਡਿਜ਼ਾਈਨ ਵੀਰੇ।
ਉਧਰੋਂ ਕੱਢ ਬੇਟਾ ਵਾਈਟ ਉਧਰੋਂ। ਹਾਂ
ਬਾਕੀ ਤੁਹਾਨੂੰ ਬਾਈ ਹੁਣੇ ਫੋਟੋਆਂ ਵੀ ਇੱਥੇ ਆਏ ਨੂੰ ਤੁਹਾਨੂੰ ਦਿਖਾ ਦੇਣਗੇ, ਠੀਕ ਹੈ?
ਹੂੰ
ਤੁਸੀਂ ਫੋਟੋਆਂ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਸਾਡਾ ਕਮਰਾ ਕਿੱਦਾਂ ਦਾ ਬਣੂਗਾ। ਅੱਛਾ, ਰੇਟ ਰੂਟ ਦਾ ਵੀਰੇ ਆਪਣਾ ਰੇਟ ਦਾ ਦੱਸੋ।
ਬਾਈ ਜੀ, ਰੇਟ ਆਪਣਾ ਹੋਲਸੇਲ ਆ, ਤੁਹਾਨੂੰ ਜਿਹੜਾ ਰੇਟ ਦੁਕਾਨਦਾਰ ਲਈ ਆ ਉਹੀ ਆਪਾਂ, ਮੰਨ ਲਓ ਜਿਵੇਂ PVC ਆਪਣੇ ਕੋਲ ਇੱਕ ਸੌ ਪੱਚੀ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਨਹੀਂ ਤਾਂ ਆਮ ਮਾਰਕੀਟ ਰੇਟ ਦਾ ਡੇਢ ਸੌ, ਇੱਕ ਸੌ ਸੱਠ ਆ ਇਸ ਚੀਜ਼ ਦਾ।
ਹਾਂ ਹਾਂ ਹੂੰ ਠੀਕ ਹੈ,
ਆ ਇੱਕ ਸੌ ਪੱਚੀ ਤੋਂ ਸ਼ੁਰੂ ਹੋ ਗਈ। ਆਹ ਵਾਲੀ ਵੈਸੇ ਤਾਂ ਕੋਈ ਕੁਆਲਿਟੀ ਰੱਖਦਾ ਹੀ ਨਹੀਂ, ਸਾਢੇ ਛੇ ਐਮ ਵੀਹ ਕਿਲੋ ਵਾਲਾ ਮਾਲ ਆਪਾਂ ਹੀ ਰੱਖਦੇ ਹਾਂ ਸਿਰਫ।
ਠੀਕ ਹੈ।
ਆਪਣੇ ਕੋਲੇ ਕੰਪਨੀ ਆਪਣੀ ਆਪ ਦੀ ਕੰਪਨੀ ਹੈ, ਡੈਕੋ ਸਟਾਰ ਕੰਪਨੀ ਦਾ ਮਾਲ ਆਪਾਂ, ਆਪਣੀ ਆਪ ਦੀ ਫੈਕਟਰੀ ਆ ਉਹ, ਤੇ ਆਪਣੇ ਬ੍ਰਦਰ ਦੀ ਫੈਕਟਰੀ ਆ, ਉਸ ਉਸ ਹਿਸਾਬ ਦੇ ਰੇਟ ਆਪਣੇ।
ਡੈਕੋ ਸਟਾਰ, ਠੀਕ ਹੈ, ਠੀਕ ਹੈ। ਅੱਛਾ ਵੀਰੇ, ਜਿਹੜਾ ਰੇਟ ਤੁਹਾਨੂੰ ਬਾਈ ਦੇ ਦੂ ਕੋਈ ਨਹੀਂ ਦੇ ਸਕਦਾ ਕਿਤੇ।
ਜਿਵੇਂ ਆ ਫੈਕਟਰੀ 'ਚ ਵੀ ਨਹੀਂ ਮਿਲ ਸਕਦਾ ਰੇਟ।
ਅੱਛਾ, ਬੜਾ ਵੱਡਾ ਚੈਲੰਜ ਕਰੀ ਜਾਂਦੇ ਜੀ।
ਹਾਂਜੀ ਹਾਂ ਬਾਈ ਜੀ, ਚੈਲੰਜ ਆ, ਬੈਕ ਫੈਕਟਰੀ 'ਚ ਵੀ ਨਹੀਂ ਮਿਲ ਸਕਦਾ ਰੇਟ ਇਹ।
ਜਿਹੜਾ ਰੇਟ ਬਾਈ ਕਹਿੰਦੇ ਅਸੀਂ ਦੇ ਦਾਂਗੇ, ਫੈਕਟਰੀ 'ਚ ਵੀ ਨਹੀਂ ਮਿਲ ਸਕਦਾ।
ਆ ਗੋਲੇ ਦਿਖਾ, ਗੋਲੇ ਚਾਰਕੋਲ ਗੋਲੇ ਚਿੱਲੀ ਕੋ
ਤੇ ਡਿਜ਼ਾਈਨ, ਰੰਗ, ਇਹਨੂੰ ਕੀ ਬੋਲਦੇ?
ਆ ਚੀਜ਼ਾਂ ਦੇ ਅੱਜ ਕੱਲ੍ਹ ਚਾਰਕੋਲ ਗੋਲਾ ਹੈ, ਬੜਾ ਚੱਲਦਾ।
ਗੋਲਾ, ਆਹ ਗੋਲਾ, ਆਹ ਚੀਜ਼ ਇਹਦਾ ਯਾਰ ਕੋਈ ਇਹਦਾ ਅੰਤ ਹੀ ਨਹੀਂ, ਸਿਰੇ ਹੀ ਨਹੀਂ, ਸਿਰੇ ਹੀ ਨਹੀਂ।
ਹਾਂ, ਜਿਵੇਂ ਆ ਲੱਗਿਆ ਦੇਖੋ ਡਿਜ਼ਾਈਨਿੰਗ, ਹੂੰ ਬਹੁਤ ਡਿਜ਼ਾਈਨਿੰਗ ਆ ਇਹਨਾਂ ਦੇ ਵਿੱਚ। PVC ਦਿਖਾਇਆ ਡਿਜ਼ਾਈਨਿੰਗ ਐਕਸਟਰਾ। ਹਾਂ ਹੂੰ
ਲਾ PVC ਦੇ ਵਿੱਚ ਵੀਰੇ ਜਿਹੜੇ ਬੰਦੇ ਪਾਰਖੂ ਆ ਵੀਡੀਓ 'ਚ ਉਹਨਾਂ ਨੂੰ ਪਤਾ ਲੱਗ ਜੂ ਕਿਹੋ ਜਿਹਾ ਮਾਲ ਹੈ, ਕੀ ਕੁਆਲਿਟੀ ਹੈ।
ਹਾਂ ਹਾਂ ਇਸ ਇਹ ਸਤਾਈ ਕਿਲੋ ਦਾ ਬਾਕਸ ਆ, ਸੁਪਰ ਹੈਵੀ।
ਆਹ ਦੇਖੋ। ਅੱਛਾ,
ਵੀ ਇਹ weight ਦੇ ਅਕੋਰਡਿੰਗ ਹੀ ਕੁਆਲਿਟੀ ਵਧੀਆ ਬਣਦੀ ਹੈ, ਵੀ ਇਹਦੇ ਉੱਪਰ ਕੁਆਲਿਟੀ ਨਹੀਂ ਆਉਂਦੀ ਕੋਈ।
ਵੇਟ ਨਾਲ ਹੀ। ਅੱਛਾ, ਇਹਦੇ ਉੱਪਰ ਕੁਆਲਿਟੀ ਹੈ ਨਹੀਂ,
ਮਾਰਕੀਟ 'ਚ ਲੋਕ ਬਣਾਉਣਗੇ ਹਲਕੀ, ਆਪਾਂ ਬਣਾਈ ਵੀ ਟੌਪ ਐਂਡ ਲਈ ਸਤਾਈ ਕਿਲੋ ਵਾਲੀ।
ਠੀਕ ਹੈ। ਇਹ ਘਰਾਂ ਦੇ ਵਿੱਚ ਲੱਕੜ ਦੇ ਗੋਲੇ ਨੂੰ ਸਿਉਂਕ ਲੱਗ ਜਾਂਦੀ ਆ ਹਨਾ, ਇਹ ਬਈ ਨਾ ਇਹਨੂੰ ਸਿਉਂਕ ਲੱਗੇ ਨਾ ਇਹ ਖਰਾਬ ਹੋਵੇ, ਬਹੁਤ ਮਜ਼ਬੂਤੀ ਵਾਲੀ ਤੇ ਟੌਪ ਗੱਲਬਾਤ ਬਣ ਜੂਗੀ। ਦੂਜੀ ਗੱਲ ਜਿਹੜੀ ਇਹ PVC ਆ, ਇਹ ਵੀਰੇ ਜਿਵੇਂ ਆਪਣੇ ਮੰਨ ਲਓ ਕਮਰੇ 'ਚ ਸਲਾਬ ਆ ਗਈ ਹਨਾ।
ਹੂੰ ਇਹ ਬਾਈ ਜੀ ਆਪਣਾ ਜਿਹੜਾ ਇੰਟੀਰੀਅਰ ਦਾ ਕੰਮ ਆ ਨਾ ਜੀ, ਆਪਣੇ ਕੋਲ ਸਲਾਬ ਵਾਲਾ ਕੰਮ ਹੀ ਆ।
ਹੂੰ
ਜਿੱਥੇ ਸਲਾਬ ਹੋਇਆ ਹੋਵੇ, ਜਿੱਥੇ ਕਮਰਾ ਖਰਾਬ ਹੋਇਆ ਹੋਵੇ, ਅਗਲਾ ਕਮਰਾ ਦੇ ਦੇ ਵੀ ਖਰਾਬ, ਤੇ ਅਗਲਾ ਐਂਡ ਵਾਲਾ ਕਮਰਾ ਬਣ ਜੂਗਾ ਯਾਰ ਉਹਦਾ।
ਹੂੰ ਹੂੰ
ਜਿਸ ਕਮਰੇ 'ਚ ਵੜਨ ਨੂੰ ਜੀ ਨਹੀਂ ਕਰਦਾ, ਉੱਥੋਂ ਨਿਕਲਣ ਨੂੰ ਜੀ ਨਹੀਂ ਕਰਦਾ ਉਹਦਾ।
ਅੱਛਾ, ਉਥੋਂ ਨਿਕਲਣ ਨੂੰ ਜੀ ਨਹੀਂ ਕਰਨਾ, ਤੇ ਨਾਲੇ ਥੋੜੇ ਜਿਹੇ ਪੈਸਿਆਂ ਦੇ ਵਿੱਚ
ਹੂੰ ਹਾਂ, ਇਹ ਆਮ ਕਮਰਾ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਧੀਆ ਟੌਪ ਦਾ ਤਿਆਰ ਹੋ ਜਾਊਗਾ, ਲੂਵਰ ਵਗੈਰਾ ਲਗਾ ਕੇ, ਲੂ ਲੂਵਰ ਵਗੈਰਾ ਲਗਾ ਕੇ, ਲੂਵਰ ਦੀ ਬੋਰਡਿੰਗ ਦੇ ਕੇ ਵੀਹ ਪੱਚੀ ਹਜ਼ਾਰ ਦੇ ਵਿੱਚ ਕਮਰਾ ਵਧੀਆ ਤਿਆਰ ਹੋ ਜਾਏਗਾ।
ਲਾਈਟਾਂ ਲੂਟਾਂ ਲਾ ਕੇ ਜਮਾ। ਹੂੰ ਆਹ ਨੰਬਰ ਚੱਲੀ ਜਾਂਦਾ ਵੀਰੇ, ਤੁਸੀਂ ਫੋਨ ਤੇ ਗੱਲਬਾਤ ਕਰਨੀ ਆ ਕਰ ਸਕਦੇ ਹੋ।
ਹੂੰ
ਤੇ ਐਡਰੈਸ ਮੈਂ ਦੱਸ ਦਿਆਂ, ਜਿਹੜਾ ਹੈਗਾ ਆਪਣਾ ਆਪਣਾ ਬੀਬੀ ਵਾਲਾ ਰੋਡ ਦੇ ਉੱਤੇ ਢਿੱਲੋਂ ਜਿਮ, ਸਾਰੇ ਜਾਣਦੇ ਉਹਦੇ ਸਾਹਮਣੇ ਗਲੀ ਦੇ ਵਿੱਚ ਆਪਣਾ ਨਾਮ ਜੈ ਜੈ ਲక్ష్ਮੀ।
ਢਿੱਲੋਂ ਜਿਮ, ਬੀਬੀਐਲ, ਜੈ ਲక్ష్ਮੀ ਇੰਟੀਰੀਅਰ ਡੈਕੋ।
ਤੇ ਬਾਈ ਦਾ ਤੁਸੀਂ ਆ ਕੇ ਕੰਮ ਦੇਖੋਗੇ, ਘੱਟੋ ਘੱਟ ਸੱਤ ਅੱਠ, ਮੈਂ ਪਹਿਲਾਂ ਦੱਸ ਕਿਹੜੇ ਸੱਤ ਅੱਠ ਵੱਡੇ ਗਡਾਊਨ ਹੈ ਬਾਈ, ਤੇ ਦਸ ਸਾਲਾਂ ਤੋਂ, ਦਸ ਬਾਰਾਂ ਸਾਲਾਂ ਤੋਂ ਕੰਮ, ਬਾਰਾਂ ਸਾਲਾਂ ਤੋਂ ਕੰਮ ਕਰ ਰਿਹਾ।
ਬਾਰਾਂ ਬਾਰਾਂ ਸਾਲਾਂ ਤੋਂ ਆਪਣਾ ਹੋਲਸੇਲ ਦਾ ਕੰਮ ਹੀ ਆ।
ਬਾਕੀ ਬੰਦਾ ਬਹੁਤ ਘੈਂਟ ਆ, ਮਿਲਣਸਾਰ ਆ ਬਾਈ, ਮੈਂ ਦੇਖੀ ਜਾਂਦਾ ਬੰਦਾ ਗਾਹਕ ਮੁੜਨ ਨਹੀਂ ਦਿੰਦਾ,
ਹੂੰ ਰੇਟ ਵੱਲੋਂ ਕੋਈ ਉਹ ਨਹੀਂ ਜੇ ਜੇ
ਰੇਟ ਕੰਨੀ ਹੋਣੀ ਮੁੜ ਦਿੰਦਾ। ਜੇ ਪਸੰਦ, ਪਹਿਲੀ ਗੱਲ ਤਾਂ ਪਸੰਦ ਆਉਂਦਾ ਇਹਨਾਂ ਕੋਲ ਬਹੁਤ ਕੁਛ ਹੈ। ਚਲੋ ਉਹ ਕਿਸੇ ਦਾ ਕੋਈ ਮਨ ਨਾ ਉਹ ਮੰਨੇ ਤਾਂ ਵੱਖਰੀ ਗੱਲ ਆ, ਪਰ ਐਂ ਨਹੀਂ ਵੀ ਤੁਸੀਂ ਰੇਟ ਪਿੱਛੇ ਮੁੜ ਜਾਓਗੇ।
ਹੂੰ ਬਸ ਹਾਂ, ਬਸ ਆਪਣੇ ਕੋਲ ਅਗਲਾ ਆਵੇ ਤੇ ਆਪਾਂ ਨੂੰ ਵਧੀਆ ਉਹ ਰੇਟ ਮਿਲੇਗਾ ਅਗਲੇ ਨੂੰ, ਬਸ ਇਹ ਸੀਗਾ।
ਤੇ ਬਾਈ ਹੋਰ ਕੁਝ ਕਹਿਣਾ ਚਾਹੁੰਦੇ ਆਪਣੀ ਇਸ ਖਾਸ ਬਾਰੇ? ਠੀਕ ਹੈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂ, thank you.